ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਇੱਥੇ 23 ਸਾਲਾ ਲੜਕੀ ਦੀ Canada ਦੇ ਵਿੱਚ ਦਿਲ ਦਾ ਦੌਰਾ ਪੈਣ ਕਾਰਨ ਮੌਤ ਹੋ ਗਈ। ਤੁਹਾਨੂੰ ਦੱਸ ਦਈਏ ਕਿ ਰਾਏਕੋਟ ਦੇ ਪਿੰਡ ਲੋਹਟਬੱਦੀ ਦੀ 23 ਸਾਲਾ ਲੜਕੀ ਦੀ ਬਰੈਂਪਟਨ ਵਿਖੇ ਦਿਲ ਦਾ ਦੌਰਾ ਪੈਣ ਕਾਰਨ ਹੋਈ ਮੌਤ ਨਾਲ ਪਿੰਡ ਲੋਹਟਬੱਦੀ ਵਿੱਚ ਸੋਗ ਦਾ ਮਾਹੌਲ ਹੈ। ਤਨਵੀਰ ਕੌਰ, ਜਿਸ ਦੀ ਉਮਰ 23 ਸਾਲ ਸੀ, ਲੰਘੇ ਸਾਲ ਅਗਸਤ ਮਹੀਨੇ 'ਚ ਸਟੱਡੀ ਵੀਜ਼ੇ ਤੇ ਬਰੈਂਪਟਨ ਵਿਖੇ ਗਈ ਸੀ, ਜਿੱਥੇ ਪੜ੍ਹਾਈ ਦੇ ਨਾਲ-ਨਾਲ ਕੰਮਕਾਰ ਨਾ ਮਿਲਣ ਕਰਕੇ ਮਾਨਸਿਕ ਤੌਰ ਤੇ ਪਰੇਸ਼ਾਨ ਵੀ ਸੀ। ਇਹੀ ਪਰੇਸ਼ਾਨੀ ਉਸ ਦੀ ਮੌਤ ਦਾ ਕਾਰਨ ਬਣੀ ਤੇ ਬੀਤੀ ਰਾਤ ਅਚਾਨਕ ਦਿਲ ਦਾ ਦੌਰਾ ਪੈਣ ਕਾਰਨ ਉਸ ਦੀ ਮੌਤ ਹੋ ਗਈ। ਮ੍ਰਿਤਕ ਦੇ ਪਰਿਵਾਰ ਨੇ ਦੱਸਿਆ ਹੈ ਕਿ ਉਹਨਾਂ ਨੇ ਬੜੇ ਚਾਵਾਂ ਤੇ ਉਮੀਦਾਂ ਨਾਲ ਆਪਣੀ ਬੇਟੀ ਨੂੰ ਵਿਦੇਸ਼ ਪੜ੍ਹਾਈ ਕਰਨ ਲਈ ਭੇਜਿਆ ਸੀ, ਪਰ ਕੁਦਰਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ ਕਿ ਬੀਤੀ ਰਾਤ ਇਹ ਭਾਣਾ ਵਾਪਰ ਗਿਆ। ਇਸ ਮੌਕੇ ਤਨਵੀਰ ਕੌਰ ਦੇ ਪਰਿਵਾਰਕ ਮੈਂਬਰਾਂ, ਰਿਸ਼ਤੇਦਾਰਾਂ ਤੇ ਪਿੰਡ ਵਾਸੀਆਂ ਨੇ Canada ਦੇ ਨਾਲ-ਨਾਲ ਕੇਂਦਰ ਤੇ ਪੰਜਾਬ ਸਰਕਾਰ ਤੋਂ ਮੰਗ ਕੀਤੀ ਹੈ ਕਿ ਮ੍ਰਿਤਕਾ ਦੀ ਲਾਸ਼ ਪਿੰਡ ਭੇਜਣ ਲਈ ਮਦਦ ਕਰਨ ਤਾਂ ਕਿ ਪਰਿਵਾਰ ਆਪਣੀ ਧੀ ਦੀਆਂ ਅੰਤਿਮ ਰਸਮਾਂ ਆਪਣੇ ਹੱਥੀਂ ਕਰ ਸਕਣ।
ਕੀ ਨਾਮ ਵੀਰ ਜੀ ਤੁਹਾਡਾ?
ਹਰਦੀਪ ਸਿੰਘ ਆ ਜੀ। ਇਹ ਮੇਰੇ ਫੁੱਫੜ ਜੀ ਦੀ ਪੋਤੀ ਆ ਜੀ, ਲੋਹਟਬੱਦੀ ਤੋਂ। ਇਹ ਬਰੈਂਪਟਨ ਦੇ ਵਿੱਚ 19 ਅਗਸਤ ਨੂੰ ਗਈ ਸੀ 2023 ਨੂੰ ਪੜ੍ਹਾਈ ਦੇ ਤੌਰ ਤੇ। ਇਹ ਉੱਥੇ ਆਪਣੇ ਚੰਗੇ ਭਵਿੱਖ ਲਈ ਜਾਣ ਕਰਕੇ ਉੱਥੇ ਬੱਚਿਆਂ ਦੇ ਪੜ੍ਹਾਈ ਦਾ ਜੋ ਬੋਝ ਆ ਜਾਂ ਨਾ ਕੰਮ ਮਿਲਣ ਦੇ ਕਾਰਨ ਉਹਦੀ ਹਾਰਟ ਅਟੈਕ ਨਾਲ ਡੈਥ ਹੋ ਗਈ। ਤੇ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਉਹਦੀ ਜਿਹੜੀ ਡੈੱਡ ਬੋਡੀ ਆ, ਉਹ ਜਲਦੀ ਤੋਂ ਜਲਦੀ ਸਾਡੇ ਪਿੰਡ ਦਿੱਤੀ ਜਾਵੇ।
ਕੀ ਨਾਮ ਸੀ ਬੇਟੀ ਦਾ?
ਤਨਵੀਰ। ਤਨਵੀਰ ਕੌਰ।
ਕਿੰਨੀ ਕੁ ਉਮਰ?
23 ਸਾਲ ਦੀ, 23 ਸਾਲ ਦੀ।
ਔਰ ਜਦੋਂ ਆਮ ਰੂਟੀਨ ਤੇ ਘਰ 'ਚ ਗੱਲਬਾਤ ਹੁੰਦੀ ਹੋਣੀ, ਉਦੋਂ ਤਾਂ ਵਧੀਆ ਗੱਲ?
ਹਾਂਜੀ, ਉਦੋਂ ਵਧੀਆ, ਕੋਈ ਗੱਲ ਏਦਾਂ ਦੀ ਕੋਈ ਗੱਲ ਨਹੀਂ ਸੀ, ਵਧੀਆ ਗੱਲਬਾਤ ਹੁੰਦੀ ਸੀ, ਕੋਈ ਏਦਾਂ ਦਾ।
ਅਚਾਨਕ ਹੀ ਹੋ
ਅਚਾਨਕ ਹੀ ਕੱਲ ਇਹ ਭਾਣਾ ਵਰਤਿਆ।
ਕੀ ਨਾਮ ਬਾਈ ਜੀ ਤੁਹਾਡਾ?
ਮੇਰਾ ਨਾਮ ਜਗਰੂਪ ਸਿੰਘ ਬੂਟਾ ਜੀ, ਗ੍ਰੰਥੀ ਗੁਰਦੁਆਰਾ ਗੁਰੂ ਗਿਆਨ ਪ੍ਰਕਾਸ਼ ਸਾਹਿਬ ਜੀ।
ਸਿੰਘ ਜੀ, ਦੂਏ ਬੜੀ ਦੁਖਦਾਈ ਘਟਨਾ ਵਾਪਰੀ ਹੈ, ਨੌਜਵਾਨ ਬੱਚੀ ਦੀ ਮੌਤ, ਕੀ ਤੁਹਾਡਾ ਇਸ ਤੇ ਕਹਿਣਾ?
ਹਾਂਜੀ, ਬਹੁਤ ਮੰਦਭਾਗੀ ਖਬਰ ਆ ਜੀ ਸਾਰੇ ਸਮੂਹ ਪਿੰਡ ਦੀ ਖਾਤਰ। ਸਾਡੇ ਪਿੰਡ ਦੇ ਵਿੱਚੋਂ, ਨਗਰ ਦੇ ਵਿੱਚੋਂ ਰਣਜੀਤ ਸਿੰਘ, ਉਹਨਾਂ ਦੀ ਬੇਟੀ ਤਨਵੀਰ ਕੌਰ, ਜੋ ਕਿ ਲਗਭਗ 23 ਸਾਲ ਦੀ ਉਮਰ ਸੀ, ਸਾਲ ਕੁ ਹੋ ਗਿਆ ਆਪਦੇ ਉਜਵਲ ਭਵਿੱਖ ਦੀ ਖਾਤਰ ਬਰੈਂਪਟਨ ਗਏ ਸੀਗੇ ਤੇ ਪਰਿਵਾਰ ਨੇ ਆਪਣੇ ਵਸੀਲਿਆਂ ਨਾਲ ਉਜਵਲ ਭਵਿੱਖ ਦੀ ਖਾਤਰ ਬਾਹਰ ਤੋਰੀ ਸੀ ਤੇ ਅਚਾਨਕ ਬੱਚੀ ਦੀ ਡੈਥ ਹੋ ਚੁੱਕੀ ਆ। ਤੇ ਮੰਗ ਕਰਦੇ ਆ ਸਰਕਾਰ ਤੋਂ ਜੀ ਬਈ ਉਸ ਬੱਚੀ ਦੀ ਜੋ ਮ੍ਰਿਤਕ ਦੇਹ ਆ, ਜਲਦੀ ਤੋਂ ਜਲਦੀ ਪਿੰਡ ਭੇਜੀ ਜਾਵੇ, ਤਾਂ ਕਿ ਜੋ ਪਰਿਵਾਰ ਵੱਲੋਂ ਆਪਣੇ ਹੱਥੀਂ ਉਹਦਾ ਸਤਿਕਾਰ ਕਰਕੇ ਜੋ ਪਰਿਵਾਰ ਨੂੰ ਵੀ ਧਰਵਾਸਾ ਹੋਵੇ। ਤੇ ਜ਼ਰੂਰੀ ਮੰਗ ਹੈ ਜੀ ਇਹ, ਬੇਨਤੀ ਪ੍ਰਵਾਨ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।